ਗੁਰੂ ਦੀ ਪਿਆਰੀ, ਗੁਰੂ ਦੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ, ਪ੍ਰੇਰਨਾ ਸਦਕਾ ਜੋ ਉਹਨਾਂ ਨੇ ਰਹਿਮਤ ਕੀਤੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦੀ ਜਿੰਨੀ ਵਡਿਆਈ ਕਰ ਸਕੀਏ ਉਹ ਤਾਂ ਬਹੁਤ ਜ਼ਿਆਦਾ ਘੱਟ ਹੈ। ਤੇ ਸਾਡੇ ਮਹਾਂਪੁਰਸ਼ ਬਾਬਾ ਜੈਮਲ ਸਿੰਘ ਭਿੰਡਰ, ਜਿਨ੍ਹਾਂ ਨੇ ਸਾਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ ਪੂਰਨ ਬ੍ਰਹਮ ਗਿਆਨੀ, ਉਹਨਾਂ ਬਾਰੇ ਸਾਨੂੰ ਗਿਆਨ ਦਿੱਤਾ, ਜਿਨ੍ਹਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸਾਨੂੰ ਗੁਰਮਤਿ ਦੀ ਵਿੱਦਿਆ ਦਿੱਤੀ, ਗੁਰਮਤਿ ਦਾ ਰਾਹ ਦੱਸਿਆ, ਜਿਨ੍ਹਾਂ ਕਰਕੇ ਅਸੀਂ ਅੱਜ ਜੋ ਵੀ ਬੋਲ ਰਹੇ ਹਾਂ ਇਹ ਸਭ ਉਹਨਾਂ ਦੀ ਦਇਆ ਹੈ ਸਾਡੇ ਤੇ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਦਾ ਰਾਹ ਦਿਖਾਇਆ। ਤੇ ਜੇ ਉਹ ਸਾਨੂੰ ਸੰਥਿਆ ਨਾ ਦਿੰਦੇ ਗੁਰਬਾਣੀ ਦੀ, ਅਸੀਂ ਸੰਥਿਆ ਨਾ ਕਰਦੇ, ਪਾਠ ਨਾ ਸਿੱਖਦੇ, ਆਪ ਜੀ ਦੇ ਨਾਲ ਰੂਬਰੂ ਨਹੀਂ ਹੋ ਸਕਦੇ ਸੀਗੇ। ਉਹਨਾਂ ਦੀ ਵੀ ਬਹੁਤ ਜ਼ਿਆਦਾ ਕਮਾਈ ਹੈ। ਮਹਾਂਪੁਰਸ਼ਾਂ ਬਾਰੇ ਅੱਜ ਮੈਂ ਆਪ ਜੀ ਨੂੰ ਦੋ ਤਿੰਨ ਘਟਨਾ ਦੱਸਾਂਗਾ, ਪਰਸਨਲੀ ਦੱਸਾਂਗਾ ਜਿਹੜੀਆਂ ਮੇਰੇ ਨਾਲ ਹੋਈਆਂ। ਦੋ ਹਜ਼ਾਰ ਨੌ ਦੇ ਵਿੱਚ ਅਪਾਰ ਕਿਰਪਾ ਹੋਈ ਮਹਾਂਪੁਰਸ਼ਾਂ ਦੀ, ਤੇ ਮੇਰੀ ਮੈਡਮ ਮੈਨੂੰ ਗੁਰਦੁਆਰਾ ਜਿਹੜਾ ਭਿੰਡਰ ਸਾਹਿਬ ਦਾ ਹੈ ਸਤਸੰਗ ਭਵਨ ਲੈ ਕੇ ਗਏ। ਤੇ ਉੱਥੇ ਜਦੋਂ ਮੈਂ ਸੰਥਿਆ ਸ਼ੁਰੂ ਕਰ ਦਿੱਤੀ ਤਾਂ ਮੈਂ ਪਾਠ ਸਿੱਖ ਰਿਹਾ ਸੀ ਮਹਾਂਪੁਰਸ਼ਾਂ ਕੋਲੋਂ। ਤਾਂ ਬਾਬਾ ਜੀ ਨੇ ਮੈਨੂੰ ਜਦੋਂ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਸੀ ਨਾ, ਉਹਦੇ ਵਿੱਚ ਮੈਨੂੰ ਬਾਬਾ ਜੀ ਨੇ ਖੜ੍ਹਾ ਕਰ ਲਿਆ। ਮੇਰੀ ਵਾਰੀ ਪੜ੍ਹਨ ਦੀ ਆਉਂਦੀ ਸੀ, ਕਿਉਂਕਿ ਜਿਵੇਂ ਕਲਾਸ ਦੇ ਵਿੱਚ ਸਟੂਡੈਂਟ ਬਹਿੰਦੇ ਹਨ, ਉਵੇਂ ਹੀ ਉੱਥੇ ਸੰਗਤ ਦੇ ਵਿੱਚ ਜਿਨ੍ਹਾਂ ਨੇ ਵੀ ਸਿੱਖਣਾ ਹੁੰਦਾ ਹੈ, ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ, ਮਾਤਾਵਾਂ, ਉਹ ਸਾਰੇ ਇੱਕ ਲਾਈਨ ਦੇ ਵਿੱਚ ਬੈਠਦੇ ਹਨ। ਸਾਰਿਆਂ ਕੋਲ ਆਪਣੀਆਂ ਸੈਂਚੀਆਂ ਤੇ ਪੋਥੀਆਂ ਹੁੰਦੀਆਂ ਹਨ। ਤੇ ਜਦੋਂ ਮੇਰੀ ਵਾਰੀ ਆਈ, ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਸੀ, ਜਦੋਂ ਮੈਂ ਮਹਾਂਪੁਰਸ਼ਾਂ ਕੋਲੋਂ ਸੰਥਿਆ ਲਈ, ਉਦੋਂ ਮੈਂ ਮੇਰੇ ਵਾਲ ਕੱਟੇ ਹੋਏ ਸਨ, ਮੈਂ ਬਿਲਕੁਲ ਮੋਨਾ ਸੀ ਤੇ ਬਹੁਤ ਉਸ ਸਮੇਂ ਸਾਡੇ ਪਰਿਵਾਰ ਦੇ ਵਿੱਚ ਬਹੁਤ ਗਰੀਬੀ ਸੀ। ਤਾਂ ਮਹਾਰਾਜ ਮੈਨੂੰ ਕਹਿੰਦੇ, ਮਹਾਂਪੁਰਸ਼ ਕਹਿੰਦੇ, ਭਾਈ ਕੀ ਨਾਮ ਆ ਤੇਰਾ? ਮੈਂ ਕਿਹਾ ਜੀ ਮੇਰਾ ਨਾਮ ਪਰਮਿੰਦਰ ਸਿੰਘ। ਕਿ ਮਹਾਰਾਜ ਬੈਠੇ ਦੀ ਤਾਬਿਆ 'ਚ ਤੇ ਐਨਕ ਥੱਲੇ ਕਰਕੇ ਐਂ ਕਰਕੇ ਕਹਿੰਦੇ, ਗੁਰੂ ਮਹਾਰਾਜ ਦਾ ਹੁਕਮ ਆ ਵੀ ਤੂੰ ਅੰਮ੍ਰਿਤ ਛਕ ਲਾ, ਤੈਨੂੰ ਕਦੇ ਕੋਈ ਕਮੀ ਨਹੀਂ ਆਉਣੀ।
ਤੇਰੀ ਪਿਛਲੀ ਕੋਈ ਕਮਾਈ ਆ। ਇਹ ਵਚਨ ਸੀ ਮਹਾਂਪੁਰਸ਼ਾਂ ਦੇ ਜੋ ਉਹਨਾਂ ਨੇ ਮੈਨੂੰ ਕੀਤੇ। ਇਹਦੇ ਵਿੱਚ ਮੈਂ ਕੋਈ ਆਪਣੀ ਵਡਿਆਈ ਨਹੀਂ ਕਰ ਰਿਹਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ। ਸਭ ਗੁਣ ਤੇਰੇ ਮੈਂ ਗੁਣ ਨਹੀਂ ਕੋਏ। ਮੇਰਾ ਕੋਈ ਵੀ ਇਹਦੇ ਵਿੱਚ ਪਰਸਨਲੀ ਆਪਣੇ ਆਪ ਲਈ ਵਡਿਆਈ ਲੈਣ ਦਾ ਮਕਸਦ ਨਹੀਂ ਹੈਗਾ। ਉਸ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਮੇਰੀ ਸੰਥਿਆ ਬਾਬਾ ਜੀ ਕੋਲੋਂ ਅਸੀਂ ਪੂਰੀ ਕਰ ਲਈ, ਤਾਂ ਮੈਂ ਦੂਸਰੀ ਵਾਰੀ ਫਿਰ ਸੰਥਿਆ ਸ਼ੁਰੂ ਕੀਤੀ ਵੀ ਕੋਈ ਨਾ ਕੋਈ ਚੀਜ਼ ਨਵੀਂ ਸਿੱਖਣ ਨੂੰ ਮਿਲੇਗੀ। ਮੇਰੇ ਡੈਡੀ ਉਸ ਸਮੇਂ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸਨ ਤੇ ਬਾਬਾ ਜੀ ਨੂੰ ਪਤਾ ਸੀਗਾ ਵੀ ਇਹਦੇ ਫਾਦਰ ਸਾਹਿਬ ਸ਼ਰਾਬ ਪੀਂਦੇ ਨੇ। ਸ਼ਾਮ ਨੂੰ ਸਾਡੀ ਛੇ ਤੋਂ ਸੱਤ ਵਜੇ ਕਲਾਸ ਹੁੰਦੀ ਸੀ। ਮੈਂ ਵੀਹ ਪੰਦਰਾਂ ਮਿੰਟ ਪਹਿਲਾਂ ਚਲਾ ਜਾਂਦਾ ਸੀ, ਜਾ ਕੇ ਸਟੈਂਡ ਰੱਖ ਦੇਣੇ, ਸੈਂਚੀਆਂ ਲਾ ਦੇਣੀਆਂ ਵੀ ਸੰਗਤ ਆਏਗੀ। ਬਾਬਾ ਜੀ ਅਚਾਨਕ ਉੱਪਰ ਆ ਗਏ, ਤਾਬਿਆ ਬੈਠੇ, ਇੱਕ ਦੋ ਹੋਰ ਸੀ ਸੰਗਤ ਦਾ, ਤੇ ਮੈਨੂੰ ਕਹਿੰਦੇ ਕੋਈ ਅਰਦਾਸ ਕਰਾਉਣੀ ਆ? ਤੇ ਮੇਰੇ ਮਨ ਵਿੱਚ ਡਰ ਬਹੁਤ ਸੀਗਾ ਵੀ ਕਿਉਂਕਿ ਇੰਨੀ ਕਮਾਈ ਨਹੀਂ ਸੀ, ਮਹਾਂਪੁਰਸ਼ਾਂ ਨਾਲ ਗੱਲ ਕਿਵੇਂ ਕਰਦੇ, ਉਹਨਾਂ ਦਾ ਤਾਂ ਜਪ ਤਪ ਹੀ ਇੰਨਾ, ਉਹਨਾਂ ਨਾਲ ਤਾਂ ਗੱਲ ਕਰਨ ਲੱਗਿਆ ਵੀ ਹੱਥ ਪੈਰ ਕੰਬਣ ਲੱਗ ਜਾਂਦੇ ਨੇ। ਹੁਣ ਵੀ ਅਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਡਰ ਲੱਗਦਾ ਵੀ ਕੋਈ ਇਹੋ ਜਿਹੀ ਗੱਲ ਨਾ ਬੋਲੀ ਜਾਵੇ ਜਿਹੜੀ ਕੋਈ ਗੁਰਮਤਿ ਦੇ ਖਿਲਾਫ ਹੋਵੇ ਜਾਂ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਵੇ, ਜਾਂ ਸਾਡੀ ਮੱਤ ਤੁਹਾਨੂੰ ਪਤਾ ਥੋੜ੍ਹੀ ਆ ਇਨਸਾਨ ਦੀ। ਤਾਂ ਮੈਂ ਕਿਹਾ ਜੀ ਮੇਰੇ ਫਾਦਰ ਸਾਹਿਬ ਸ਼ਰਾਬ ਪੀਂਦੇ ਨੇ। ਕਹਿੰਦੇ ਅੱਛਾ ਬਹਿ ਜਾ ਭਾਈ ਇੱਥੇ ਅੱਗੇ ਆ ਕੇ। ਜਿਹੜੇ ਸਾਡੇ ਬਾਬਾ ਜੀ ਜੈਮਲ ਸਿੰਘ ਭਿੰਡਰ ਨੇ, ਉਹਨਾਂ ਤੇ ਕਿਰਪਾ ਕੀਤੀ ਸੰਤ ਬਾਬਾ ਸ਼ੀਤਲ ਸਿੰਘ ਜੀ ਨੇ, ਜੋ ਪੂਰਨ ਬ੍ਰਹਮ ਗਿਆਨੀ ਸੀ। ਸੰਤ ਬਾਬਾ ਸੁਖਦੇਵ ਸਿੰਘ ਜੀ ਅਲੌਰਾਂ ਵਾਲਿਆਂ ਨੇ, ਉਹਨਾਂ ਨੇ ਬਾਬਾ ਜੈਮਲ ਸਿੰਘ ਭਿੰਡਰ ਦੇ ਸਿਰ ਤੇ ਹੱਥ ਰੱਖਿਆ, ਉਹਨਾਂ ਨੂੰ ਸੇਵਾ ਬਖਸ਼ੀ ਵੀ ਆਪ ਜੀ ਨੇ ਸੰਗਤ ਦੀ ਅਰਦਾਸ ਕਰਨੀ ਆ। ਅਰਦਾਸ ਕਿਵੇਂ ਕਰਨੀ ਆ? ਹੁਕਮਨਾਮਾ ਲੈ ਕੇ ਜੋ ਹੁਕਮ ਗੁਰੂ ਮਹਾਰਾਜ ਆਏਗਾ ਉਹਦੇ 'ਚ ਆਪ ਜੀ ਨੇ ਦੱਸ ਦੇਣਾ ਵੀ ਜੈਸਾ ਕਨੋ ਆ। ਜਿਵੇਂ ਮੰਨ ਲਓ ਮੈਂ ਕਹਿਣਾ ਵੀ ਮਹਾਰਾਜ ਮੇਰੀ ਅਰਦਾਸ ਕਰ ਦਿਓ, ਮੈਂ ਕੈਨੇਡਾ ਜਾਣਾ, ਤਾਂ ਉਹਨਾਂ ਨੇ ਹੁਕਮਨਾਮਾ ਲੈਣਾ ਤੇ ਦੱਸ ਦੇਣਾ ਭਾਈ ਤੂੰ ਜਾ ਸਕਦਾਗਾ, ਆਹ ਪਾਠ ਆ ਚਾਲੀ ਦਿਨ ਕਰਨਾ, ਰੋਜ਼ ਘੰਟਾ ਕਰਨਾ, ਕਿਸੇ ਨੂੰ ਕਹਿਣਾ ਸਵਾ ਘੰਟਾ, ਕਿਸੇ ਨੂੰ ਦੋ ਘੰਟੇ, ਐਵੇਂ ਸੇਵਾ ਦੇ ਦੇਣੀ ਬਾਣੀ ਦੀ। ਉਹਨਾਂ ਨੂੰ ਸੀਗਾ ਵੀ ਜਿਹੜਾ ਬਾਣੀ ਪੜ੍ਹੇਗਾ ਕਾਰਜ ਤਾਂ ਬਾਣੀ ਨੇ ਕਰਨੇ ਨੇ, ਮੈਨੂੰ ਕਿਹੜਾ ਵੀ ਮੇਰਾ ਕੋਈ ਨਾਂ ਨਹੀਂ। ਉਹਨਾਂ ਨੂੰ ਵੀ ਬ੍ਰਹਮ ਗਿਆਨੀ ਬਾਬਾ ਸ਼ੀਤਲ ਸਿੰਘ ਜੀ ਨੇ ਹੁਕਮ ਕੀਤਾ ਹੋਇਆ ਸੀਗਾ। ਤਾਂ ਜਦੋਂ ਉਹਨਾਂ ਨੇ ਗੁਰੂ ਮਹਾਰਾਜ ਦੇ ਤਾਬਿਆਂ ਦੇ ਵਿੱਚ ਹੁਕਮਨਾਮਾ ਲਿਆ ਤਾਂ ਮੈਨੂੰ ਇਹ ਵਚਨ ਕੀਤੇ, ਕਹਿੰਦੇ ਜਿੱਥੇ ਅੱਜ ਤੂੰ ਬੈਠਾ ਨਾ, ਮੈਂ ਸਭ ਤੋਂ ਅੱਗੇ ਬਹਿੰਦਾ ਸੀ ਸੰਥਿਆ 'ਚ। ਐਵੇਂ ਸਾਡੇ ਮਹਾਰਾਜ ਦਾ ਬਾਬਾ ਜੈਮਲ ਸਿੰਘ ਭਿੰਡਰ ਜੀ ਦਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਐਵੇਂ ਬਿਰਾਜਮਾਨ ਨੇ ਤੇ ਸੰਥਿਆ ਦੇਣ ਲੱਗਿਆ ਮਹਾਰਾਜ ਉੱਪਰ ਪੀੜ੍ਹੇ ਦੇ।
ਜਿਹੜਾ ਬੈੱਡ ਹੁੰਦਾ ਉੱਥੇ ਤਖਤਪੋਸ਼ ਲੱਗਿਆ ਹੋਇਆ, ਉਹਦੀ ਮੈਂ ਵੀਡੀਓ ਵੀ ਪਾ ਦਾਂਗਾ, ਆਪ ਜੀ ਨੂੰ ਦਿਖਾ ਦਾਂਗਾ। ਤੇ ਮੈਂ ਐਵੇਂ ਸਾਈਡ 'ਤੇ ਬੈਠਾ ਸੀ ਖੱਬੇ ਹੱਥ। ਕਹਿੰਦੇ ਭਾਈ ਚਾਲੀ ਦਿਨ ਜਾਪ ਕਰਨਾ, ਇਹ ਵਾਲਾ ਪਾਠ ਆ, ਜਲ ਰੱਖਣਾਗਾ, ਆਪਣੇ ਫਾਦਰ ਸਾਹਿਬ ਨੂੰ ਦੱਸਣਾ ਨਹੀਂ, ਚਾਲੀ ਦਿਨ ਜਲ ਪਿਆਣਾ ਬਿਨਾਂ ਦੱਸੇ, ਉਹਨਾਂ ਨੂੰ ਕੁਛ ਨਹੀਂ ਬੋਲਣਾ, ਤੇਰੀ ਮੰਮੀ ਨੂੰ ਵੀ ਕਹਿ ਦੇਣਾ ਵੀ ਉਹਨਾਂ ਨਾਲ ਲੜਨਾ ਨਹੀਂ, ਚਾਲੀ ਦਿਨ ਕੁਛ ਨਹੀਂ ਬੋਲਣਾ। ਕਹਿੰਦੇ ਜਿੱਥੇ ਅੱਜ ਤੂੰ ਬੈਠਾ ਨਾ, ਉੱਥੇ ਇੱਕ ਦਿਨ ਤੇਰੇ ਡੈਡੀ ਆ ਕੇ ਸੰਥਿਆ ਲੈਣਗੇ, ਇੱਥੇ ਆ ਕੇ ਪਾਠ ਸਿੱਖਣਗੇ, ਤੂੰ ਟੈਨਸ਼ਨ ਨਾ ਲੈ। ਮੈਂ ਕਿਹਾ ਜੀ ਸੱਤ ਵਚਨ। ਅਸੀਂ ਚਾਲੀ ਦਿਨ, ਮੈਂ ਮੇਰੀ ਮੰਮੀ ਨੂੰ ਦੱਸਿਆ ਘਰ ਆ ਕੇ ਵੀ ਮਹਾਰਾਜ ਨੇ ਇਹ ਵਚਨ ਕੀਤੇ ਨੇ। ਅਸੀਂ ਚਾਲੀ ਦਿਨ ਪਾਠ ਹਜੇ ਸਾਡਾ ਤੀਹ ਕੁ ਦਿਨ ਹੀ ਹੋਇਆ ਸੀ, ਚਾਲੀ ਦਿਨ ਦਾ ਚਲੀਆ ਹੁੰਦਾ, ਤੀਹ ਮਸੀਂ ਮਹੀਨਾ ਹੋਇਆ। ਮੇਰੇ ਡੈਡੀ ਦੇ ਪਤਾ ਨਹੀਂ ਮਨ ਵਿੱਚ ਕੀ ਆਇਆ, ਮੈਨੂੰ ਕਹਿੰਦੇ ਵੀ ਮੈਂ ਅੰਮ੍ਰਿਤ ਛਕਣਾ। ਜਿਹੜਾ ਬੰਦਾ ਰੋਜ਼ ਸ਼ਰਾਬ ਪੀਂਦਾ, ਜਦੋਂ ਇਹੋ ਜਿਹੀ ਗੱਲ ਕਰੇ ਕਈ ਵਾਰੀ ਹਾਸੀ ਆਉਂਦੀ ਆ ਵੀ ਮਜ਼ਾਕ ਮੇਰੇ ਨਾਲ ਹੀ ਮਜ਼ਾਕ ਕਰਨਾ ਸੀ। ਕਹਿੰਦੇ ਯਾਰ ਤੈਨੂੰ ਕਹਿ ਤਾ ਮੈਂ ਅੰਮ੍ਰਿਤ ਛਕਣਾ, ਤੂੰ ਮੇਰੇ ਕਕਾਰ ਲਿਆ ਤੇ ਮੈਂ ਅੰਮ੍ਰਿਤ ਛਕਣਾ। ਮੈਂ ਕਿਹਾ ਵੀ ਮੇਰਾ ਸੁਭਾਅ ਜਿਵੇਂ ਅਸੀਂ ਆਪਣੇ ਡੈਡੀ ਨਾਲ, ਸਾਡੇ ਡੈਡੀ ਦਾ ਥੋੜ੍ਹਾ ਸੁਭਾਅ ਹਾਸੀ ਮਜ਼ਾਕ ਵਾਲਾ ਸੀ ਸਾਡਾ ਵੀ, ਅਤੇ ਅਸੀਂ ਕਹਿਣਾ ਵੀ, ਮੈਂ ਕਿਹਾ ਵੀ ਜੇ ਤੁਸੀਂ ਪੀਣੀ ਆ ਨਾ ਅੱਜ ਰੱਜ ਕੇ ਪੀ ਲਓ, ਫਿਰ ਇਹ ਨਾ ਕਿ ਉਹ ਕੱਲ੍ਹ ਨੂੰ ਮੈਨੂੰ ਫੇਰ ਤਲਬ ਲੱਗ ਗਈ। ਕਹਿੰਦੇ ਇਹ ਵੀ ਕੋਈ ਉਹ ਗੱਲ ਆ, ਸ਼ਰਾਬ ਹੀ ਆ, ਦੁਨੀਆ ਜਿਹੜੇ ਨਸ਼ੇ ਛੱਡ ਦਿੰਦੀ ਆ। ਉਸ ਸਮੇਂ ਦੋ ਦਿਨਾਂ ਬਾਅਦ ਵਿਸਾਖੀ ਸੀ, ਪਰਮੇਸ਼ਰ ਦਵਾਰ ਫਿਰ ਮੈਂ ਮੇਰੇ ਡੈਡੀ ਨੂੰ ਲੈ ਗਿਆ, ਉਹਨਾਂ ਨੇ ਅੰਮ੍ਰਿਤ ਛਕ ਲਿਆ। ਜਿੱਥੇ ਬਾਬਾ ਜੀ ਨੇ ਕਿਹਾ ਸੀ ਉੱਥੇ ਜਾ ਕੇ ਹੀ ਮੇਰੇ ਫਾਦਰ ਸਾਹਿਬ ਨੇ ਸੰਥਿਆ ਲਈ, ਗੁਰਬਾਣੀ ਦਾ ਉਹਨਾਂ ਨੇ ਪਾਠ ਸਿੱਖਿਆ। ਮੈਨੂੰ ਰੋਕਦੇ ਸੀਗੇ, ਕਹਿੰਦੇ ਜਾਣਾ ਨਹੀਂ ਗੁਰਦੁਆਰੇ। ਜਦੋਂ ਮੈਂ ਅੰਮ੍ਰਿਤ ਛਕਿਆ ਨਾ ਭਿੰਡਰ ਸਾਹਿਬ ਦੇ ਕਹਿਣ 'ਤੇ, ਉਹ ਵੀ ਮੈਨੂੰ ਬੋਲਦੇ ਸੀ ਮੇਰੇ ਡੈਡੀ, ਕਿਉਂਕਿ ਉਹ ਸ਼ਰਾਬ ਪੀਂਦੇ ਸੀ, ਉਹਨਾਂ ਦਾ ਇਹ ਰਾਹ ਨਹੀਂ ਸੀਗਾ। ਪਰ ਜਦੋਂ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਸਾਡਾ ਜੀਵਨ ਹੀ ਬਦਲ ਕੇ ਰੱਖਤਾ। ਦੋ ਹਜ਼ਾਰ ਉੱਨੀ ਵਿੱਚ ਮੇਰੇ ਡੈਡੀ ਦੀ ਡੈਥ ਹੋ ਗਈ, ਪਰ ਦੋ ਹਜ਼ਾਰ ਉੱਨੀ ਤੱਕ ਮਹਾਂਪੁਰਸ਼ਾਂ ਨੇ ਇਹੋ ਜਿਹੀ ਕਿਰਪਾ ਕੀਤੀ, ਦਿਨ ਰਾਤ ਮੋਬਾਇਲ 'ਚ ਉਹਨਾਂ ਨੇ ਬਾਣੀ ਚਲਾ ਕੇ ਰੱਖਣੀ, ਕਦੇ ਦੀਵਾਨ ਸੁਣ ਰਹੇ ਨੇ, ਕਦੇ ਕੁਛ ਸੁਣ ਰਹੇ ਨੇ। ਹਜ਼ੂਰ ਸਾਹਿਬ ਆਏ ਸਾਲ ਸੇਵਾ ਕਰਨ ਜਾਣਾ, ਲਾਹੌਰਾਂ ਸਾਹਿਬ ਜਾਣਾ, ਆਲੋਵਾਲ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਰਾੜਾ ਸਾਹਿਬ ਚਲੇ ਜਾਣਾ। ਦੁੱਖ ਨਿਵਾਰਨ ਪੰਚਮੀ 'ਤੇ ਉਹਨਾਂ ਨੇ ਸੇਵਾ ਨਹੀਂ ਛੱਡੀ ਜਦ ਤੱਕ ਰਹੇ, ਜਿੰਨੇ ਸਾਲ ਰਹੇ ਸੰਥਿਆ ਤੋਂ ਬਾਅਦ। ਇੰਨੀ ਉਹਨਾਂ 'ਤੇ ਮਹਾਂਪੁਰਸ਼ਾਂ ਦੀ ਕਿਰਪਾ ਹੋ ਗਈ ਅਤੇ ਉਹ ਮਹਾਂਪੁਰਸ਼ ਅੱਜ ਵੀ ਮੌਜੂਦ ਨੇ। ਉਹਨਾਂ ਬਾਰੇ ਮੈਂ ਥੋੜ੍ਹੀਆਂ ਹੋਰ ਵੀਡੀਓ ਤਿਆਰ ਕਰ ਰਿਹਾ ਗਾ, ਮਹਾਰਾਜ ਕਿਰਪਾ ਕਰਨ ਆਪ ਜੀ ਨੂੰ ਦੱਸਣਾ ਜ਼ਰੂਰ ਆ ਉਹਨਾਂ ਬਾਰੇ, ਕਿਉਂਕਿ ਉਹਨਾਂ ਦੀ ਵੀ ਅਵਸਥਾ ਬਹੁਤ ਜ਼ਿਆਦਾ ਉੱਚੀ ਆ। ਅਤੇ ਮਹਾਂਪੁਰਸ਼ਾਂ ਨੇ ਤਾਂ ਜਿਹਨੂੰ ਜੋ ਵਚਨ ਕਰਤਾ ਭਿੰਡਰ ਸਾਹਿਬ ਨੇ, ਜਿਹੜੇ ਨੇ ਸੱਤ ਵਚਨ ਕਰਕੇ ਮੰਨ ਲਿਆ, ਤੇ ਉਹਨਾਂ ਨੇ ਕਦੇ ਵੀ ਐ ਨਹੀਂ ਕਿਹਾ ਵੀ ਤੇਰਾ ਆਹ ਕੰਮ ਹੋ ਜੂ। ਉਹ ਕਹਿੰਦੇ ਸੀ ਭਾਈ ਸ਼ਰਤ ਇਹ ਆ, ਆਹ ਪਾਠ ਕਰੇਗਾ ਤਾਂ ਹੋਏਗਾ, ਨਹੀਂ ਨਹੀਂ ਹੁੰਦਾ। ਤੇ ਜਿਹੜਾ ਪਾਠ ਕਰ ਲੈਂਦਾ ਸੀਗਾ ਉਹ ਤੇ ਕਿਰਪਾ ਆ ਜਾਂਦੀ ਸੀ। ਇਹ ਇਕੱਲੇ ਮੇਰੇ ਫਾਦਰ ਸਾਹਿਬ ਦੀ ਕਹਾਣੀ ਨਹੀਂ, ਸਾਡੇ ਪਟਿਆਲੇ ਦੇ ਵਿੱਚ ਪੁਲਿਸ ਲਾਈਨ ਆ, ਜੇਲ੍ਹ ਆ, ਸੈਂਟਰ ਜੇਲ੍ਹ, ਇੰਨੇ ਮੁਲਾਜ਼ਮ ਨੇ ਜਿਹੜੇ ਸਾਡਾ ਬਾਬਾ ਜੀ ਦਾ ਗੁਰਦੁਆਰਾ ਸਤਸੰਗ ਭਵਨ ਆ ਨਾ ਜੀ, ਉੱਥੇ ਇੰਨੀ ਸੰਗਤ ਆਉਂਦੀ ਆ, ਉਹਨਾਂ ਦੇ ਵਿੱਚੋਂ ਜ਼ਿਆਦਾ ਪੁਲਿਸ ਵਾਲੇ ਨੇ ਜਿਹੜੇ ਰੋਜ਼ ਦੇ ਸ਼ਰਾਬ ਪੀਣ ਵਾਲੇ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ, ਕਿਉਂਕਿ ਉਹਨਾਂ ਦੇ ਘਰਦਿਆਂ ਨੇ ਅਰਦਾਸਾਂ ਕਰਾਈਆਂ ਬਾਬਾ ਜੀ ਕੋਲੋਂ, ਸਾਰੇ ਹੀ ਅੱਧੇ ਤੋਂ ਜ਼ਿਆਦਾ ਸਿਵਲ ਲਾਈਨ ਜਿਹੜਾ ਸਾਡਾ ਨਾ ਸੰਗਤ ਬਾਬਾ ਜੈਮਲ ਸਿੰਘ ਭਿੰਡਰ ਦੀ ਆ, ਤੇ ਇੰਨੀ ਸੰਗਤ ਨੇ ਉੱਥੇ ਜਾ ਕੇ ਕਹਿ ਲਓ ਵੀ ਸ਼ਰਾਬ ਛੱਡਤੀ, ਨਸ਼ੇ ਛੱਡਤੇ। ਉਹਨਾਂ ਦੀ ਤਾਂ ਦ੍ਰਿਸ਼ਟੀ ਉਹ ਇਹੋ ਜਿਹੀ ਆ ਮਹਾਂਪੁਰਸ਼ਾਂ ਦੀ, ਜਿਹਦੇ ਇੱਕ ਵਾਰੀ ਪੈ ਗਈ ਤੇ ਜੀਵਨ ਬਦਲ ਕੇ ਰੱਖ ਦਿੱਤਾ। ਉਹਨਾਂ ਬਾਰੇ ਨਾ ਮੈਂ ਵਿਸਤਾਰ ਵਿੱਚ ਵੀਡੀਓ ਤਿਆਰ ਕਰ ਰਿਹਾ, ਜੀਵਨ ਬਾਰੇ ਦੱਸਾਂਗਾ। ਜੋ ਸੁਣੇਗਾ ਨਾ ਤੁਹਾਡੇ ਮਨ ਵਿੱਚ ਇੰਨਾ ਉਤਸ਼ਾਹ ਪੈਦਾ ਹੋਏਗਾ ਵੀ ਅਸੀਂ ਵੱਧ ਤੋਂ ਵੱਧ ਬਾਣੀ ਪੜ੍ਹੀਏ, ਬਾਣੀ ਨਾਲ ਜੁੜੀਏ। ਉਹਨਾਂ ਨੇ ਜੋ ਅੱਗੇ ਬਚਨ ਕੀਤੇ ਸੀਗੇ ਉਹ ਵੀ ਤੁਹਾਨੂੰ ਮੈਂ ਦੱਸਾਂਗਾ ਅਗਲੀ ਥੋੜ੍ਹੀ ਥੋੜ੍ਹੀ ਕਰਕੇ ਵੀਡੀਓ 'ਚ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਮੈਨੂੰ ਐਂ ਹੁੰਦਾ ਵੀ ਥੋੜ੍ਹੀ ਚੀਜ਼ ਪਾਈਏ ਜਿਹੜੀ ਕਿਸੇ ਨੂੰ ਸਮਝ ਆ ਜਾਵੇ। ਪਰ ਕੀ ਕਰੀਏ ਹੁਣ, ਜੋ ਜੀਵਨ ਦੀਆਂ ਉਹਨਾਂ ਦੇ ਘਟਨਾਵਾਂ ਨੇ, ਜੋ ਉਹਨਾਂ ਦੇ ਕੌਤਕ ਨੇ, ਉਹ ਕਈ ਵਾਰ ਇੱਕ ਦੋ ਮਿੰਟ 'ਚ ਨਹੀਂ ਦੱਸੇ ਜਾਂਦੇ। ਸੋ ਸੰਗਤ ਜੀ, ਗੁਸਤਾਖੀ ਮਾਫ ਕਰ ਦਿਓ। ਇੱਕ ਹੋਰ ਵੀ ਮੇਰੇ ਨਾਲ ਕੌਤਕ ਭਿੰਡਰ ਸਾਹਿਬ ਦਾ ਜੋ ਉਹਨਾਂ ਨੇ ਬਚਨ ਕੀਤੇ। ਮੇਰੀ ਬੇਟੀ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਤੇ ਲੋਹੜੀ ਵਾਲੇ ਦਿਨ ਸਵੇਰੇ ਚਾਰ ਵਜੇ ਮੇਰੀ ਬੇਟੀ ਹੋਈ। ਤੇ ਜਦੋਂ ਮੇਰੀ ਬੇਟੀ ਹੋਈ, ਪ੍ਰੀਮੈਚੁਰ ਡਿਲੀਵਰੀ ਹੋਈ, ਆਪਾਂ ਕਹਿਣਾ ਬੱਚਾ ਸੱਤਵੇਂ ਮਹੀਨੇ ਵਿੱਚ ਹੋ ਗਿਆ। ਤਾਂ ਜਦੋਂ ਮੈਨੂੰ ਡਾਕਟਰ ਨੇ ਦਿਖਾਇਆ, ਮੈਡਮ ਨੇ, ਕਹਿੰਦੇ ਵੀ ਤੁਹਾਡਾ ਬੱਚਾ ਨਹੀਂ ਬਚਦਾ, ਇਹਦੇ ਸਿਰਫ ਚਾਰ ਪਰਸੈਂਟ ਜਾਂ ਪੰਜ ਪਰਸੈਂਟ ਚਾਂਸ ਨੇ ਵੀ ਇਹ ਬਚੇਗਾ, ਵੀ ਤੁਸੀਂ ਸਾਈਨ ਕਰਕੇ ਸਾਨੂੰ ਦੇ ਦਿਓ, ਵੀ ਤੁਹਾਡੀ ਰਿਸਪੌਂਸੀਬਿਲਟੀ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਜੋ ਸਾਡੇ ਭਾਗਾਂ ਦੇ ਵਿੱਚ ਹੋਇਆ ਸਾਨੂੰ ਮਹਾਰਾਜ ਨੇ ਦੇ ਦੇਣਾ, ਜੋ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਉਹਨਾਂ ਦੀ ਦਇਆ ਨਾਲ ਸਾਨੂੰ ਮਿਲ ਜਾਣਾ। ਮੈਂ ਕਿਹਾ ਜੀ ਤੁਸੀਂ ਆਪਣੇ ਵੱਲੋਂ ਟਰੀਟਮੈਂਟ ਕਰੋ। ਤੇ ਮੈਂ ਬਾਬਾ ਜੀ ਕੋਲ ਗਿਆ ਵੀ ਬਾਬਾ ਜੀ ਇਸ ਤਰ੍ਹਾਂ ਬੇਟੀ ਹੋਈ ਆ ਤੇ ਡਾਕਟਰ ਕਹਿੰਦੇ ਵੀ ਚਾਰ ਪੰਜ ਪਰਸੈਂਟ ਚਾਂਸ ਨੇ ਬਚਣ ਦੇ, ਵੀ ਮੁਸ਼ਕਲ ਆ ਬਚਣਾ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੁਕਮਨਾਮਾ ਲੈ ਲੈਂਦੇ ਹਾਂ, ਦੇਖ ਲੈਂਦੇ ਹਾਂ ਗੁਰੂ ਮਹਾਰਾਜ ਕੀ ਕਹਿੰਦੇ ਨੇ। ਤਦੋਂ ਮਹਾਰਾਜ ਨੇ ਹੁਕਮਨਾਮਾ ਲਿਆ ਗੁਰੂ ਗ੍ਰੰਥ ਸਾਹਿਬ ਜੀ ਦਾ, ਤਾਂ ਬਾਬਾ ਜੀ ਕਹਿੰਦੇ ਉਹਨੂੰ ਕੁਛ ਨਹੀਂ ਹੁੰਦਾ, ਚੜ੍ਹਦੀ ਕਲਾ 'ਚ ਹੋਊਗੀ।
ਕਿ ਜੀ ਸੱਤ ਵਚਨ ਕਹਿੰਦੇ ਚੌਪਈ ਸਾਹਿਬ ਦੇ ਪਾਠ ਕਰੋ ਭਾਈ, ਜਦੋਂ ਤੱਕ ਹਸਪਤਾਲ 'ਚ ਛੁੱਟੀ ਨਹੀਂ ਹੁੰਦੀ। ਜਿਸ ਦਿਨ ਉਹ ਠੀਕ ਹੋ ਗਈ, ਹਸਪਤਾਲ ਤੋਂ ਆ ਗਈ, ਉਸ ਦਿਨ ਫਿਰ ਅਰਦਾਸ ਕਰਾ ਲਿਓ। ਤੁਸੀਂ ਯਕੀਨ ਮੰਨਿਓ, ਉਹ ਦਿਨ ਗਿਆ ਤੇ ਆਹ ਦਿਨ ਆਇਆ। ਡਾਕਟਰ ਸਾਨੂੰ ਕਹਿੰਦੇ ਸੀਗੇ ਇਹਦੀ ਅੱਖਾਂ ਦੀ ਰੋਸ਼ਨੀ ਘੱਟ ਆ, ਅੱਖਾਂ ਚੈੱਕ ਕਰਾ ਕੇ ਆਓ ਪੀ ਜੀ ਆਈ, ਇਹਨੂੰ ਸੁਣਨਾ ਨਹੀਂ ਕਿਉਂਕਿ ਪ੍ਰੀ ਮੈਚੁਰ ਡਿਲੀਵਰੀ ਹੋਈ ਹੈਗੀ। ਤੇ ਅਸੀਂ ਬਸ ਇੱਕ ਬਾਣੀ ਤੇ ਨਿਸ਼ਚਾ ਰੱਖਿਆ, ਕੋਈ ਅਸੀਂ ਪੀ ਜੀ ਆਈ ਨਹੀਂ ਗਏ। ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਮੇਰੀ ਬੇਟੀ ਇੰਨੀ ਤੰਦਰੁਸਤ, ਇੰਨੀ ਐਕਟਿਵ, ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਤੇ ਮਹਾਂਪੁਰਸ਼ਾਂ ਦੇ ਬਚਨਾਂ ਦੀ ਕਰਾਮਾਤ ਆ। ਇਹ ਗੱਲਾਂ ਕੋਈ ਮੈਂ ਆਪਣੀ ਵਡਿਆਈ ਲਈ ਨਹੀਂ ਦੱਸ ਰਿਹਾ, ਸਿਰਫ ਇੱਕ ਇਹ ਆ ਵੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਮਹਾਂਪੁਰਸ਼ ਨੇ ਉਹ ਕਿੰਨੀ ਕਮਾਈ ਤੇ ਕਰਨੀ ਵਾਲੇ ਨੇ, ਜਿਨ੍ਹਾਂ ਨੇ ਇੰਨਾ ਸੰਗਤ ਦਾ ਭਲਾ ਕੀਤਾ। ਅੱਜ ਪੂਰੇ ਵਰਲਡ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਕੰਟਰੀ ਦੇ ਵਿੱਚ ਉਹਨਾਂ ਦਾ ਇੱਕ ਸਟੂਡੈਂਟ ਆ ਜਿਹੜਾ ਉਹਨਾਂ ਕੋਲੋਂ ਸੰਥਿਆ ਲੈ ਕੇ ਗਿਆ ਜਾਂ ਕੋਈ ਅੱਗੇ ਦੀ ਅੱਗੇ ਜਿਹਨੇ ਕੋਈ ਅਰਦਾਸ ਕਰਾਈ ਆ। ਤੇ ਮੈਂ ਇਹੋ ਜਿਹੇ ਬੰਦੇ ਤੁਹਾਨੂੰ ਮਿਲਾ ਸਕਦਾ ਜਿਹੜੇ ਪ੍ਰਤੱਖ ਰੂਪ 'ਚ ਤੁਹਾਨੂੰ ਦੱਸ ਸਕਦੇ ਨੇ ਵੀ ਅਸੀਂ ਤਾਂ ਇੰਨੇ ਪਰੇਸ਼ਾਨ ਸੀ, ਸਾਡਾ ਤਾਂ ਕੰਮ ਹੁੰਦਾ ਹੀ ਨਹੀਂ ਸੀ, ਪਤਾ ਨਹੀਂ ਮਹਾਰਾਜ ਨੇ ਕਿਹੜੀ ਤਰਸ ਕਰਕੇ, ਕਿਵੇਂ ਕਿਰਪਾ ਕਰਕੇ ਸਾਡਾ ਕੰਮ ਕਰ ਦਿੱਤਾ। ਅੱਜ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਮਹਾਂਪੁਰਸ਼ ਮੌਜੂਦ ਨੇ, ਸੰਗਤ ਦਾ ਭਲਾ ਕਰ ਰਹੇ ਨੇ ਤੇ ਬੜੀ ਸੰਗਤ ਉੱਥੇ ਬਹੁਤ ਕਮਾਈ ਵਾਲੀ ਆ ਜਿਨ੍ਹਾਂ ਨੇ ਬੜਾ ਲਾਹਾ ਲਿਆ। ਤੇ ਆ ਮੇਰੀ ਬੇਟੀ ਆ ਜਿਹਨੂੰ ਡਾਕਟਰ ਕਹਿੰਦੇ ਸੀਗੇ ਵੀ ਇਹਨੇ ਬਚਣਾ ਨਹੀਂ ਹੈਗਾ। ਫਤਿਹ ਬੁਲਾਓ ਸਾਰਿਆਂ ਨੂੰ, ਹੱਥ ਜੋੜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰੋ। ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੋਲੋ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਹ ਮੇਰੀ ਬੇਟੀ ਆ ਜੀ। ਤੇ ਇਹਦਾ ਜਦੋਂ ਹੁਕਮਨਾਮਾ ਲਿਆ ਤੇ ਉਸ ਤੋਂ ਹੀ ਹੁਕਮਨਾਮੇ ਤੋਂ ਹੀ ਫਿਰ ਅਸੀਂ ਇਹਦਾ ਨਾਮ ਗੁਰਨਾਜ ਕੌਰ ਰੱਖਿਆ। ਮਹਾਰਾਜ ਦੀ ਐਡੀ ਕਿਰਪਾ, ਸਾਡੇ ਬੱਚੇ ਨੂੰ ਗੁਰੂ ਮਹਾਰਾਜ ਨੇ ਕੁਛ ਨਹੀਂ ਆਉਣ ਦਿੱਤਾ। ਤੇ ਬਾਕੀ ਗੱਲ ਵਿਸ਼ਵਾਸ ਦੀ ਆ, ਜਿਨ੍ਹਾਂ ਨੇ ਮੰਨਿਆ ਉਹਨਾਂ ਤੇ ਕਿਰਪਾ ਹੋ ਗਈ। ਬਾਕੀ ਦੇਖੋ ਗੁਣ ਤਾਂ ਬਾਣੀ ਦਾ ਇਹੋ ਜਿਹਾ, ਬਾਣੀ ਦਾ ਤਰਸ ਹੀ ਇਹੋ ਜਿਹਾ, ਜਿਹੜਾ ਨਹੀਂ ਵੀ ਕੰਮ ਆਉਣਾ ਬਾਣੀ ਪੜ੍ਹੇਗਾ ਨਾ, ਮਹਾਰਾਜ ਨੇ ਸਾਰੇ ਕਾਰਜ ਸਵਾਰ ਦੇਣੇ। ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨਾ, ਅਸੀਸਾਂ ਦੇਣਾ। ਆਪ ਜੀ ਨੂੰ ਚੰਗਾ ਲੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕੋਈ ਕਮੈਂਟ ਕਰ ਦਿਓ ਜੇ ਕਿਸੇ ਨੇ ਕੋਈ ਮਹਾਂਪੁਰਸ਼ਾਂ ਬਾਰੇ ਪੁੱਛਣਾ ਹੋਇਆ। ਨੈਕਸਟ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਹੌਲੀ ਹੌਲੀ ਆਪ ਜੀ ਨੂੰ ਦੱਸਾਂਗੇ ਤਾਂ ਜੋ ਸੰਗਤ ਉਹਨਾਂ ਦਾ ਲਾਹਾ ਲੈ ਸਕੇ ਜੀ। ਭੁੱਲਾਂ ਚੁੱਕਾਂ ਮਾਫ ਕਰ ਦਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।